ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ Farmer King 5911। ਆ ਜਾਓ ਜੀ ਮੰਡੀ ਦੇ ਵਿੱਚ ਤੇ ਦਿਖਾਈਏ ਤੁਹਾਨੂੰ ਟਰੈਕਟਰ ਤੇ ਟਰਾਲੀਆਂ ਜੀ। ਤੇ ਆ ਜਾਓ ਮਿੱਤਰੋ, ਟਰਾਲੀ ਦਿਖਾਈਏ ਜੀ ਪਹਿਲਾਂ। ਲਓ ਵੀ, ਤੁਹਾਨੂੰ ਟਰਾਲੀ ਦਿਖਾਉਣੇ ਹੈਗੇ ਆ। ਆਹ ਟਰਾਲੀ ਵਿਕਾਊ ਆ ਜੀ, 1,75,000 ਰੁਪਏ ਰੇਟ ਹੈ ਜੀ। 1,75,000 ਰੁਪਏ ਰੇਟ ਹੈ। ਟਰਾਲੀ ਸੋਹਣੀ ਹੈ ਜੀ, ਦੇਖ ਸਕਦੇ ਹੋ ਵੀਡੀਓ ਵਿੱਚ, ਟਰਾਲੀ ਬਹੁਤ ਸੋਹਣੀ ਹੈ। 1,75,000 ਰੁਪਏ ਰੇਟ ਹੈ ਟਰਾਲੀ ਦਾ। ਦੇਖੋ ਜੀ, ਬਹੁਤ ਹੀ ਵਧੀਆ ਟਰਾਲੀ ਹੈ। ਲਓ ਜੀ ਮਿੱਤਰੋ, ਬਹੁਤ ਘੈਂਟ ਆ, ਟਰਾਲੀ ਦੇ ਗਾਹਕ ਲੱਗੇ ਪਏ ਆ, ਦੇਖ ਸਕਦੇ ਹੋ। ਟਰਾਲੀ ਸੋਹਣੀ ਹੈ ਜੀ। ਤੁਹਾਨੂੰ ਫਰਸ਼ ਦਿਖਾਉਣੇ ਜੀ ਟਰਾਲੀ ਦਾ, ਫਰਸ਼ ਵਧੀਆ। ਲਓ ਵੀ, 750 ਸੋਨਾਲੀਕੇ ਦੀ ਟਰਾਈ ਚੱਲੀ ਜਾਂਦੀ ਆ।
60,000।
ਲਓ ਵੀ, ਚੱਲੀ ਜਾਂਦੀ ਆ ਟਰਾਈ। ਦੇਖੋ। ਲਓ ਜੀ ਮਿੱਤਰੋ, ਆਹ ਟਰਾਲੀ ਹੈਗੀ ਇੱਕ ਹੋਰ। ਇਹ ਵੀ ਟਰਾਲੀ ਜੀ ਬਹੁਤ ਸੋਹਣੀ ਹੈ ਜੀ। ਟਰਾਲੀ ਦੇਖੋ ਜੀ, ਵਧੀਆ ਟਰਾਲੀ ਹੈ ਜੀ। ਲਓ ਜੀ ਮਿੱਤਰੋ, ਟਰਾਲੀ ਪੂਰੀ ਘੈਂਟ ਹੈ, ਦੇਖ ਸਕਦੇ ਹੋ, ਵਧੀਆ, ਫਰਸ਼ ਫੁਰਸ਼ ਵਧੀਆ ਪਿਆ, ਦੇਖ ਸਕਦੇ ਹੋ ਟਰਾਲੀ ਦਾ। ਲਓ ਵੀ, 2,35,000 ਰੁਪਏ ਰੇਟ ਹੈ ਇਹਦਾ ਸਮੇਤ ਬੈੱਡ। ਦੇਖ ਸਕਦੇ ਹੋ ਜੀ ਟਰਾਲੀ। ਇਹ ਆਹ ਕੈ ਫੁੱਟ ਆ ਟਰਾਲੀ? 13 ਫੁੱਟ ਟਰਾਲੀ ਹੈ ਜੀ। 13 7 ਹੈ ਜੀ, 13 7। 2,35,000 ਰੁਪਏ ਰੇਟ ਹੈ ਜੀ ਟਰਾਲੀ ਦਾ। ਭਵਾਨੀਗੜ੍ਹ ਵਾਲੀ ਹੈ, ਦੇਖ ਸਕਦੇ ਹੋ, ਟਰਾਲੀ ਸੋਹਣੀ ਹੈ ਜੀ। ਇੱਕ ਟਰਾਲੀ ਆ ਗਈ ਜੀ, 1,45,000 ਰੁਪਏ ਰੇਟ ਇਹਦਾ। ਟਰਾਲੀ ਸੋਹਣੀ ਹੈ ਜੀ ਇਹ ਵੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਟਰਾਲੀ ਬਹੁਤ ਵਧੀਆ, ਹਿੱਸਾ ਹੁੱਸਾ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਪਿਆ ਟਰਾਲੀ ਦਾ। ਦੇਖੋ ਜੀ, ਟਰਾਲੀ ਬਹੁਤ ਹੀ ਵਧੀਆ ਟਰਾਲੀ ਹੈ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਦੇਖੋ ਜੀ, ਟਰਾਲੀ ਬਹੁਤ ਵਧੀਆ ਜੀ, ਪੂਰੀ ਸਿਰੇ ਦੀ ਟਰਾਲੀ ਹੈ ਜੀ। ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਆਪਣੇ ਨੂੰ। ਦੇਖ ਸਕਦੇ ਹੋ ਜੀ ਟਰਾਲੀ। ਲਓ ਜੀ, ਜਾਲੀ ਜੂਲੀ ਲੱਗੀ ਆ। ਲਓ ਜੀ ਮਿੱਤਰੋ, ਟਰਾਲੀ ਇੱਕ ਹੋਰ ਆ ਗਈ ਇੱਧਰ। ਟਰਾਲੀਆਂ ਟਰਾਲੀਆਂ ਨੇ ਇੱਧਰ, ਟਰਾਲੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਜੀ। ਨੀਲੀ ਟਰਾਲੀ ਹੈ ਜੀ, ਦੇਖ ਸਕਦੇ, 1.40 ਰੇਟ ਹੈ ਜੀ ਇਹਦਾ, 1.40 ਰੇਟ ਹੈ ਜੀ ਇਹਦਾ, 1.40। ਹਿੱਸਾ ਹੁੱਸਾ ਵਧੀਆ, ਟਾਇਰ ਬਹੁਤ ਵਧੀਆ ਪੱਕੇ ਆ, ਟਾਇਰ ਪੱਕੇ ਆ ਜੀ ਪੂਰੇ ਵਧੀਆ, ਤੁਸੀਂ ਦੇਖ ਸਕਦੇ ਹੋ। ਜੈਕ ਵਾਲੀਆਂ ਟਰਾਲੀਆਂ ਜਿਹੜੀਆਂ ਦਿਖਾਈਆਂ ਤੁਹਾਨੂੰ ਜੈਕ ਵਾਲੀਆਂ। ਲਓ ਵੀ, ਟਰਾਲੀਆਂ ਦੇਖੋ, ਕਿਆ ਬਾਤ ਆ ਜੀ, ਸਿੱਧੂ ਮੂਸੇ ਵਾਲੀ ਫੋਟੋ ਲੱਗੀ ਆ ਮਗਰ, ਦੇਖ ਸਕਦੇ ਹੋ। ਟਰਾਲੀ ਬਹੁਤ ਹੀ ਵਧੀਆ ਜੀ, ਨਵੀਂ ਟਰਾਲੀ ਹੈ ਬਿਲਕੁਲ, ਟਰਾਲੀ ਬਿਲਕੁਲ ਨਵੀਂ ਹੈ ਜੀ। ਇੱਕ ਟਰਾਲੀ ਹੋਰ ਆ ਜੀ, ਪੁਰਾਣੀ ਹੈ ਟਰਾਲੀ, ਇਹ ਵੀ ਵਿਕਾਊ ਹੈ ਜੀ ਟਰਾਲੀ। ਟਰਾਲੀ ਨਿੱਗਰ ਹੈ ਜੀ, ਟਰਾਲੀ ਦੱਸਦੀ ਹੈ ਜੀ, ਲੋਹਾ ਟਰਾਲੀ ਵਧੀਆ ਲੱਗਿਆ ਹੋਇਆ, ਦੇਖ ਸਕਦੇ ਹੋ। ਟਰਾਲੀ ਸੋਹਣੀ ਹੈ, ਉਹ ਵੀ ਵਧੀਆ ਟਰਾਲੀ ਹੈ, ਘੈਂਟ ਹੈ ਜੀ ਟਰਾਲੀ।
ਦੇਖ ਸਕਦੇ ਹੋ ਬਈ ਟਰਾਲੀ। 2,50,000 ਰੇਟ ਹੈ ਜੀ ਟਰਾਲੀ ਦਾ, 2,50,000 ਮੰਗਦੇ ਆ ਜੀ। ਡਬਲ ਹੁੱਕ ਹੈ, ਦੇਖ ਸਕਦੇ ਹੋ ਜੀ। ਟਰਾਲੀ ਟਾਇਰ ਟੂਰ ਵਧੀਆ ਹੈ, ਦੇਖ ਸਕਦੇ ਹੋ ਜੀ, ਹਿੱਸਾ ਹੁੱਸਾ ਪੂਰਾ ਸਿਰੇ ਦਾ। ਟਰਾਲੀ ਇੱਕ ਹੋਰ ਆ ਗਈ ਜੀ ਨਵੀਂ ਬਿਲਕੁਲ। ਟਰਾਲੀ ਇੱਕ ਹੋਰ ਆ ਗਈ ਇੱਧਰ, ਬਿਲਕੁਲ ਨਵੀਂ ਹੋਰ ਆ ਗਈ ਟਰਾਲੀ। ਟਰਾਲੀਆਂ ਬਹੁਤ ਆ ਜੀ ਮੰਡੀ 'ਚ। ਫਤਿਹ ਟਰਾਲੀ ਦੇਖੋ ਜੀ, ਫਤਿਹ ਆ ਗਈ। ਇਹ 1.42 ਰੇਟ ਮੰਗਦੇ ਆ। ਦੇਖੋ ਜੀ ਟਰਾਲੀ ਵਧੀਆ, ਟਾਇਰ ਵਧੀਆ ਪਏ ਆ, ਪੱਕੇ ਟਾਇਰ ਆ। ਦੇਖੋ ਵੀ ਟਰਾਲੀ ਸੋਹਣੀ ਟਰਾਲੀ ਹੈ, ਨਵੀਂ ਹੈ ਬਿਲਕੁਲ। ਸਿੱਧੂ ਮੂਸੇ ਵਾਲੀ ਫੋਟੋ ਹੈ। ਦੇਖੋ ਟਰਾਲੀ, ਤੇਰੀ ਟਰਾਲੀ ਆ?
ਹਾਂਜੀ ਵੀਰੇ।
ਕਿਹੜਾ ਪਿੰਡ ਆ?
ਕਰਮਗੜ੍ਹ ਹੈ ਜੀ।
ਕਰਮਗੜ੍ਹ, ਠੀਕ ਆ। ਉਹ ਤੇ ਕਰਮਗੜ੍ਹ ਵਾਲਾ ਮੁੰਡਾ ਹੋਰ ਖੜਾ ਤੇ ਤੁਹਾਡੀ ਆ ਉਹ?
ਹਾਂਜੀ।
ਠੀਕ ਹੈ। ਫੋਨ ਨੰਬਰ ਕਿੰਨਾ ਹੈਗਾ?
77079 38294।
ਆ ਵੀ ਤੁਹਾਡੀ ਆ?
ਹਾਂ ਵੀਰੇ, ਇਹ ਵੀ ਆਪਣੀ ਆ।
ਠੀਕ ਆ। ਉਧਰ ਵੀ ਖੜੇ ਆ ਦੋ ਤਿੰਨ।
ਹਾਂ, ਉਹ ਵੀ ਆਪਣੀ।
ਠੀਕ ਹੈ। ਲਓ ਵੀ ਆਹ ਟਰਾਲੀ ਵਧੀਆ ਵਜੀਆਂ ਦੀ।
ਇਹ ਵੀਰੇ ਟਾਟਾ ਦੀ ਟਰਾਲੀ।
ਹੈਂ?
ਟਾਟਾ ਦੇ ਮਾਲ ਚ ਟਰਾਲੀ।
ਟਾਟਾ ਦੀ। ਲਓ ਵੀ ਟਾਟਾ ਦੇ ਮਾਲ ਦਾ ਬਈ ਟਰਾਲੀ।
ਹਾਂਜੀ। 10 ਇੰਚੀ ਚਾਸੀ ਆ।
ਠੀਕ ਹੈ, 10 ਇੰਚ ਚੈਸੀ ਹੈ। 1.58 ਰੇਟ ਹੈ। ਇਹ ਬਾਕੀ ਮੌਕੇ ਤੇ ਕਿੰਨੇ ਦੀ ਦਓਗੇ ਜੇ ਕੋਈ ਆ ਗਿਆ?
ਹਾਂਜੀ। ਮੌਕੇ ਤੇ ਮਾਨ ਤਾਨ ਕਰ ਦਾਂਗੇ।
ਅੱਛਾ, ਤੇ ਭਰਤ ਪਾਉਣ ਦੀ ਖਾਤਰ ਵਧੀਆ ਟਰਾਲੀ ਹੈ?
ਪੂਰੀਆਂ ਜਾਂਦੀਆਂ ਨੇ ਭਰਤ ਤੇ ਵੀਰੇ।
ਅੱਛਾ, ਤੇ ਹਾਂ ਜੰਪਦੀ ਤਾਂ ਨਹੀਂ?
ਹਾਂਜੀ। ਨਹੀਂ ਨਹੀਂ, ਜਮਾਂ ਨਹੀਂ ਜੰਮਕਦੀ, ਬੇਫਿਕਰ ਹੋ ਕੇ ਦੱਬੀ ਫਿਰੋ।
ਅੱਛਾ, ਠੀਕ ਹੈ। ਤੇ ਟਾਇਰ ਟੂਰ?
ਟਾਇਰ ਟੂਰ ਪੂਰੇ ਵਧੀਆ ਨੇ, ਪੱਕੇ ਟਾਇਰ ਨੇ।
ਅੱਛਾ, 1020 ਦੇ ਕਿ 920 ਦੇ ਆ?
1020 ਦੇ, 1020 ਦੇ ਜੀ।
1020 ਦੇ ਟਾਇਰ ਹੈ ਜੀ। ਜੈਕ ਵਧੀਆ ਲੱਗਿਆ ਹੋਇਆ।
ਜੈਕ 25 ਟਨ ਵਾਲਾ ਜੀ।
ਲਓ ਜੀ, ਜੈਕ 25 ਟਨਾਂ ਨਾਲ ਲੱਗਿਆ ਹੋਇਆ।
ਕਲਸੀ ਕੰਪਨੀ ਦਾ ਜੈਕ ਆ।
ਠੀਕ ਹੈ, ਖੜਕਾ ਕੇ ਦੇਖੋ। ਠੀਕ ਹੈ, ਟਾਟਾ ਦੀ ਚਾਦਰ ਹੈ ਇਹ?
ਹਾਂਜੀ।
ਠੀਕ ਹੈ ਜੀ। ਤੇਰਾ ਨਾਂ ਕੀ ਆ?
ਗੁਰਪ੍ਰੀਤ ਜੀ।
ਗੁਰਪ੍ਰੀਤ, ਠੀਕ ਹੈ। ਲਓ ਵੀ ਫੋਨ ਨੰਬਰ ਬੋਲ ਇੱਕ ਵਾਰੀ ਹੋਰ।
77079 38294।
ਠੀਕ ਹੈ। YouTube channel farmer king 911 subscribe ਕਰ ਦੀ, ਨਾਲੇ ਉਹਦੀ ਵੀਡੀਓ ਦੇਖ ਲਈ।
ਠੀਕ ਆ।
ਲਓ ਵੀ ਮਿੱਤਰੋ, ਟਰਾਲੀਆਂ ਆਪਾਂ ਉੱਧਰ ਤੁਹਾਨੂੰ ਹੋਰ ਦਿਖਾਉਣਾ ਜੀ। ਟਰਾਲੀਆਂ ਬਹੁਤ ਆਈਆਂ ਜੀ ਅੱਜ, ਟਰਾਲੀਆਂ ਮੰਡੀ ਤੇ ਪੂਰੀਆਂ ਫੁੱਲ ਹੈ। ਟਰਾਲੀਆਂ ਟਰਾਲੀਆਂ ਹੁਣ ਸੁਣੋ ਜੀ ਟਰਾਲੀਆਂ ਪਹਿਲਾਂ। ਲਓ ਜੀ ਮਿੱਤਰੋ, ਟਰੈਕਟਰ ਮੰਡੀ ਬਰਨਾਲਾ ਦੇਖੋ ਜੀ, ਸਵਰਾਜ ਤੇ ਸਵਰਾਜ ਘੁੰਮਦਾ ਫਿਰਦਾ, ਸਵਰਾਜ ਤੇ ਸਵਰਾਜ। ਦੇਖੋ ਜੀ, ਸਵਰਾਜ ਤੇ ਸਵਰਾਜ ਬਰਨਾਲੇ ਦੀ ਮੰਡੀ ਵਿੱਚ ਫੋਰਡ 3600। ਦੇਖੋ ਮਿੱਤਰੋ। ਲਓ ਜੀ ਮਿੱਤਰੋ, ਮੰਡੀ ਬਰਨਾਲੇ ਦੀ ਹੈ, ਦੇਖ ਸਕਦੇ ਹੋ ਤੁਸੀਂ। ਲਓ ਵੀ ਆਹ ਟਰਾਲੀ ਵੀ ਤੁਸੀਂ ਦੇਖ ਸਕਦੇ ਹੋ, ਆਹ ਟਰਾਲੀ ਬਹੁਤ ਸੋਹਣੀ ਹੈ ਜੀ। ਆਹ ਟਰਾਲੀ ਵਧੀਆ ਟਰਾਲੀ ਹੈ ਜੀ, ਦੇਖ ਸਕਦੇ ਹੋ। 1.65 ਰੇਟ ਹੈ ਜੀ, 1.65 ਰੇਟ ਹੈ ਬਈ। ਆ ਜਾਓ ਬਈ ਬਰਨਾਲੇ ਦੀ ਮੰਡੀ 'ਚ, 1.65 ਰੇਟ ਹੈ। ਭਰਾਵੋ ਵੀਡੀਓ ਸ਼ੇਅਰ ਕਰ ਦਿਆ ਕਰੋ ਲਾਜ਼ਮੀ। ਲਓ ਜੀ ਮਿੱਤਰੋ, ਜੈਕ ਜੁੱਕ ਲੱਗਿਆ ਪੂਰਾ ਭਾਰੀ, ਟਰਾਲੀ ਸੋਹਣੀ ਹੈ ਜੀ, ਦੇਖ ਸਕਦੇ ਹੋ ਜੀ। ਸਿੱਧੂ ਮੂਸੇ ਵਾਲੀ ਫੋਟੋ ਇਹਦੇ ਵੀ ਨਾਟਕ ਵਾਲੀ। ਦੇਖੋ ਬਈ, ਟਰਾਲੀ ਦੇਖੋ, ਜਾਲੀ ਜੂਲੀ ਲੱਗੀ ਆ, ਪੂਰੀ ਵਧੀਆ ਟਰਾਲੀ ਹੈ ਜੀ। ਲਓ ਵੀ ਇੱਕ ਟਰਾਲੀ ਇੱਧਰ ਹੋਰ ਆ ਗਈ ਬਈ, ਇਹ ਵੀ ਟਰਾਲੀ ਬਹੁਤ ਸੋਹਣੀ ਹੈ ਜੀ। ਦੇਖ ਸਕਦੇ ਹੋ ਜੀ, ਟਰਾਲੀ ਵਧੀਆ ਟਰਾਲੀ ਹੈ, ਪੂਰੀ ਘੈਂਟ ਜਿਵੇਂ ਕਹਿੰਦੇ ਹੁੰਦੇ ਆ। ਟਰਾਲੀ ਪੂਰੀ ਸਿਰੇ ਦੀ ਟਰਾਲੀ ਹੈ ਜੀ। ਦੇਖ ਸਕਦੇ ਹੋ ਟਰਾਲੀ। ਲਓ ਵੀ ਮਿੱਤਰੋ, ਟਰਾਲੀ ਦੇਖੋ ਵੀ, ਟਰਾਲੀ ਬਹੁਤ ਵਧੀਆ। 1,58,000 ਰੇਟ ਹੈ ਜੀ, 1,58,000 ਰੇਟ ਹੈ ਟਰਾਲੀ ਦੇ, 1,58,000। ਲਓ ਵੀ ਕਿਸੇ ਨੂੰ ਵੱਡਾ ਟਰਾਲਾ ਹੋਰ ਦਿਖਾਉਣਾ, ਵੱਡਾ ਟਰਾਲਾ। ਲਓ ਵੀ ਤੁਸੀਂ ਟਰਾਲਾ ਦੇਖੋ ਵੀ। ਲਓ ਵੀ ਮਿੱਤਰੋ, ਮਾਰੋ ਨਿਗਾਹ ਟਰਾਲੇ 'ਚ। ਟਰਾਲਾ ਦੇਖੋ ਜੀ, ਅਵਤਾਰ ਘਨੌਰ ਖੁਰਦ। ਲਓ ਵੀ 14 ਗੁਣਾ 7 ਹੈ, 325 ਰੇਟ ਹੈ ਜੀ, 325 ਰੇਟ ਹੈ, 14 ਗੁਣਾ 7 ਹੈ ਟਰਾਲਾ। ਦੇਖ ਸਕਦੇ ਹੋ ਜੀ, ਦੇਸੀ ਫਰਿੱਜ ਲੱਗੀ ਹੈ, ਦੇਖ ਸਕਦੇ ਹੋ ਜੀ। ਜੈਕ ਜੁੱਕ ਪੂਰਾ ਸੋਹਣਾ, ਪੂਰੀ ਵਧੀਆ ਟਰਾਲੀ ਹੈ ਜੀ। ਹੈ ਪੋਲੋ ਦੇ ਟਾਇਰ ਹੈ ਬਈ, ਦੇਖ ਸਕਦੇ ਹੋ ਵੀਡੀਓ। ਡਾਲਾ ਖੁੱਲਦਾ ਵਧੀਆ ਇੱਧਰ ਨੂੰ। ਦੇਖੋ ਜੀ, ਬਹੁਤ ਸੋਹਣੀ ਟਰਾਲੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਬਈ। ਅਵਤਾਰ ਐਗਰੀ ਵਰਕਸ ਘਨੌਰ ਖੁਰਦ। ਹੋ ਬਈ, ਅਵਤਾਰ ਐਗਰੀ ਵਰਕਸ ਘਨੌਰ ਖੁਰਦ ਦਾ ਫੋਨ ਨੰਬਰ ਹੈ। ਲਓ ਜੀ, ਆਹ ਫੋਨ ਨੰਬਰ ਹੈ, ਦੇਖ ਸਕਦੇ ਹੋ ਮਿੱਤਰੋ। ਘਨੌਰ ਵਾਲੀ ਟਰਾਲੀ ਹੈ, ਪੰਜਾਬ ਲਵ ਪੰਜਾਬ। ਲਓ ਜੀ, ਬਹੁਤ ਸੋਹਣੀ ਟਰਾਲੀ ਹੈ ਵੀ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਟਰਾਲੀ ਸਾਨੂੰ ਦੋ ਹੋਰ ਦਿਖਾਉਣੇ ਇੱਧਰ ਹੋਰ। ਲਓ ਵੀ ਟਰਾਲੀ ਆ ਇੱਧਰ ਹੋਰ ਆ ਗਈਆਂ ਤਿੰਨ ਟਰਾਲੀਆਂ, ਆ ਵੀ ਬਹੁਤ ਸੋਹਣੀਆਂ ਜੀ, ਦੇਖ ਸਕਦੇ ਹੋ ਟਰਾਲੀਆਂ ਸੌਕੀ ਜੱਟ। ਲਓ ਜੀ ਮਿੱਤਰੋ, 1,45,000 ਰੁਪਈਆ ਰੱਖਦਾ ਬਾਈ ਨੇ ਰੇਟ ਇਹਦਾ। 11 ਫੁੱਟੀ ਹੈ ਟਰਾਲੀ, ਬਹੁਤ ਹੀ ਵਧੀਆ ਟਰਾਲੀ ਹੈ ਜੀ। ਦੇਖ ਸਕਦੇ ਹੋ ਬਈ, ਟਰਾਲੀ ਦੇਖੋ ਜੀ, ਪੂਰੀ ਵਧੀਆ। ਲਓ ਜੀ ਮਿੱਤਰੋ, ਟਰਾਲੀਆਂ ਬਹੁਤ ਹੀ ਅੱਛੀਆਂ ਟਰਾਲੀਆਂ ਜੀ। ਲਓ ਜੀ ਮਿੱਤਰੋ, ਟਰੈਕਟਰ ਟੋਚਨ ਵਾਲੀ ਫੋਟੋ ਪਾਈ ਵੀ ਹੈ, ਦੇਖ ਸਕਦੇ ਹੋ, ਟਰਾਲੀ ਸੋਹਣੀ ਹੈ ਜੀ। ਲਓ ਵੀ ਮਿੱਤਰੋ, ਟਾਇਰ ਟੂਰ ਚੈੱਕ ਕਰੋ, ਵਧੀਆ ਟਾਇਰ ਹੈ ਤੇ ਟਰਾਲੀਆਂ ਵਧੀਆ ਜੀ, ਦੇਖ ਸਕਦੇ ਹੋ ਜੀ। ਲਓ ਵੀ ਮਿੱਤਰੋ, ਇੱਕ ਟਰਾਲੀ ਆ ਗਈ ਜੀ, ਇਹ ਵੀ 145 ਦੀ ਹੈ। ਇਹ ਵੀ ਟਾਇਰ ਟਰਾਲੀ ਪੂਰੀ ਸਿਰੇ ਦੀ ਹੈ ਜੀ, ਦੇਖ ਸਕਦੇ ਹੋ। ਟਰਾਲੀ ਦੇ ਟਾਇਰ ਪੂਰੇ ਵਧੀਆ ਲੱਗੇ ਪੱਕੇ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋਹਣੀ ਟਰਾਲੀ ਹੈ ਜੀ, ਰੰਗ ਰੁੰਗ ਵਧੀਆ ਪਿਆ ਟਰਾਲੀ ਦੇ, ਜਾਲੀ ਲੱਗੀ ਹੈ, ਜਾਲੀ ਲੱਗੀ ਹੈ ਟਰਾਲੀ ਦੇ, ਵਧੀਆ ਟਰਾਲੀ ਹੈ ਜੀ। ਇੱਕ ਟਰਾਲੀ ਆ ਗਈ, ਦੇਖ ਸਕਦੇ ਹੋ ਜੀ, ਟਰਾਲੀ ਵੀ ਸੋਹਣੀ ਹੈ। ਲਓ ਜੀ ਮਿੱਤਰੋ, ਟਰਾਲੀ ਘੈਂਟ ਹੈ, ਡਬਲ ਟਾਇਰ ਹੈ ਜੀ ਟਰਾਲੀਆਂ ਦੇ, ਡਬਲ ਟਾਇਰ ਹੈ। ਲਓ ਜੀ ਮਿੱਤਰੋ, ਡਬਲ ਟਾਇਰ ਹੈ, ਖੜਕਾ ਕੇ ਦੇਖੋ, ਦੇਖ ਸਕਦੇ ਹੋ ਖੜਕਾ ਕੇ ਟਰਾਲੀ। 1.5 ਲੱਖ ਰੁਪਏ ਰੇਟ ਹੈ ਜੀ, ਹੋਕਾ ਕੇ ਦੇਖ ਸਕਦੇ ਹੋ ਜੀ, ਵਧੀਆ, 1.5 ਲੱਖ ਰੇਟ ਹੈ ਬਈ।
ਲਓ ਜੀ ਮਿੱਤਰੋ, ਟਰਾਲੀਆਂ ਹੋਰ ਵੀ ਦਿਖਾਉਣੇ ਤੁਹਾਨੂੰ। ਟਰਾਲੀਆਂ ਹੋਰ ਬਹੁਤ ਟਰਾਲੀਆਂ ਆਈਆਂ ਮੰਡੀ 'ਚ। ਬਰਨਾਲਾ ਟਰੈਕਟਰ ਮੰਡੀ ਹੈ। ਲਓ ਵੀ ਟਰਾਲੀਆਂ ਟਰਾਲੀਆਂ ਖੜੀਆਂ ਜੀ। 155 ਦੀ ਹੈ ਜੀ ਆਹ ਟਰਾਲੀ, 2026 ਮਾਡਲ। 155 ਦੀ ਹੈ, 2026 ਮਾਡਲ। ਦੇਖ ਸਕਦੇ ਹੋ ਜੀ ਟਰਾਲੀ। ਲਓ ਜੀ ਮਿੱਤਰੋ, ਟਰਾਲੀ ਵਧੀਆ ਜੀ। ਲਓ ਵੀ ਟਰਾਲੀ ਆਈ ਵਧੀਆ ਜੀ, 157 ਦੀ ਹੈ। ਟਰਾਲੀ ਸੋਹਣੀ ਹੈ ਵੀ, ਦੇਖ ਸਕਦੇ ਹੋ। ਟਰਾਲੀ ਦਾ ਫਰਸ਼ ਫੁਰਸ਼ ਦੇਖੋ, ਕਿਆ ਬਾਤ ਹੈ ਜੀ। ਫਰਸ਼ ਵਧੀਆ ਪਿਆ। ਜੈਕ ਦੀ ਟਰਾਲੀ ਹੈ। ਟਾਇਰ ਆਪਦੇ ਵੀ ਲਾ ਕੇ ਲੈ ਜਾ ਸਕਦੇ ਆਪਾਂ, ਜੇ ਟਾਇਰ ਮਾੜੇ ਲੱਗਣ ਆਪਦੇ ਵੀ ਲੈ ਜਾ ਸਕਦੇ ਆ। ਆਹ ਟਰਾਲੀ ਹੈ ਜੀ ਪੁਰਾਣੀ, ਇਹ ਵੀ ਹੈਗੀ ਹੈ 135, 125 ਹੈ, ਪਤਾ ਨਹੀਂ 35 ਹੈ। ਲਓ ਵੀ ਟਰਾਲੀ ਵੀ ਵਧੀਆ। ਇਹਦੇ ਨਹੀਂ ਜੈਕ ਲੱਗਿਆ ਹੋਇਆ, ਦੂਜੀ ਟਰਾਲੀ, ਆਹ ਟਰਾਲੀ ਦੂਜੀ ਹੈ। ਲਓ ਵੀ ਟਰਾਲੀਆਂ ਬਹੁਤ ਆ ਵੀ ਮੰਡੀ 'ਚ, ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਮਿੱਤਰੋ। ਲਓ ਜੀ, ਤੁਹਾਨੂੰ ਫੋਨ ਨੰਬਰ ਦੱਸ ਦੇ। ਫੋਨ ਨੰਬਰ ਬੋਲੀ, ਸਾਰਿਆਂ ਦੇ ਬਣਾ ਦੇ ਫੋਨ ਨੰਬਰ ਤੇਰੇ ਕੋਲ, ਸਾਰਿਆਂ ਟਰਾਲੀਆਂ ਦਾ ਨੰਬਰ ਆਊ ਤੇਰੇ ਕੋਲੇ।
9832130025।
ਠੀਕ ਹੈ। ਲਓ ਵੀ ਟਰਾਲੀਆਂ ਜਿਹੜੇ ਲੈਣੇ ਆ, ਇਹਦੇ ਨਾਲ ਕਨੈਕਟ ਕਰ ਲਿਓ। ਪਿੰਦੀ ਆਪਣਾ ਹੈ, ਪਿੰਦੀ ਸੰਘੀੜਾ। ਲਓ ਜੀ ਮਿੱਤਰੋ, ਜੇ ਕਿਸੇ ਨੇ ਟਰਾਲੀ ਲੈਣੀ ਆ, ਠੀਕ ਹੈ ਜੀ। ਲਓ ਜੀ ਮਿੱਤਰੋ, ਟਰਾਲੀਆਂ ਕਿਵੇਂ ਲੱਗੀਆਂ? ਜੇ ਵਧੀਆ ਲੱਗੀਆਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਓਕੇ ਬਾਈ ਜੀ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਬਾਏ। ਜੀ ਸਰ।